ਜੀ ਸਾਰੇ ਪੈਨਪ੍ਰਾਭਾ ਨੂੰ ਮੇਰੇ ਵੱਲੋਂ ਸਤ ਸ੍ਰੀ ਅਕਾਲ ਅੱਜ ਦੀ ਵੀਡੀਓ ਜਿਹੜੇ ਕਿ ਪੈਨਪ੍ਰਾ ਕਹਿੰਦੇ ਨੇ ਸਾਡਾ ਮੋਟਾਪਾ ਨਹੀਂ ਘਟਦਾ ਉਹਨਾਂ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ ਦੇਖੋ ਆਪਣੇ ਪੇਟ ਤੇ ਤੇ ਆਪਣੇ ਜੰਗਾਾਂ ਤੇ ਆਪ ਪੱਟਾਂ ਤੇ ਜਿਵੇਂ ਕਹਿੰਦੇ ਆ ਹਿੱਪ ਤੇ ਜਾਂ ਫਿਰ ਆਪਣੀ ਛਾਤੀ ਵਗੈਰਾ ਜੋ ਵੀ ਹੈ ਨਾ ਇਹ ਹੁੰਦਾ ਕਿ ਇਹ ਚੀਜ਼ਾਂ ਦੇ ਨਾ ਆਪਣੀ ਜਿਹੜੀ ਫੈਟ ਹੈਗੀ ਜਾਂ ਇਸ ਤਿੱਕੇ ਨਾ ਗਰਦਨ ਦੇ ਉੱਪਰ ਨਾ ਕਾਫੀ ਜ਼ਿਆਦਾ ਹੋ ਜਾਂਦੀ ਹੈਗੀ ਫੈਟ ਵਧਣ ਦੇ ਬਹੁਤ ਕਾਰਨ ਨੇ ਪਰ ਘਟਾਉਣਾ ਇਹਨੂੰ ਜਦੋਂ ਜ਼ਿਆਦਾ ਵੱਧ ਜਾਂਦੀ ਹੈ ਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਪਰ ਜਿਹੜੀਆਂ ਆਪਾਂ ਨੇ ਦੋ ਵੀਡੀਓ ਪਾਈਆਂ ਨਹੀਂ ਹੈ ਪਹਿਲਾਂ ਮੈਂ ਤਿੰਨ ਫੈਟ ਘਟਾਉਣ ਵਾਸਤੇ ਕਿ ਆਪਣੇ weight loss ਨੂੰ ਤੁਸੀਂ ਕਿਵੇਂ ਕਰ ਸਕਦੇ ਹੋ ਘਰ ਦੇ ਵਿੱਚ ਹੀ ਕਰ ਸਕਦੇ ਹੋ ਤੇ ਕੋ ਤੁਹਾਨੂੰ ਕੋਈ ਅੰਗਰੇਜ਼ੀ ਦਵਾਈਆਂ ਕੋਈ ਮਹਿੰਗੀਆਂ ਫੀਸਾਂ ਕੋਈ ਹਨਾ ਕੁਝ ਵੀ ਕਰਵਾਉਣ ਦੀ ਲੋੜ ਨਹੀਂ ਹੈਗੀ ਥੋੜਾ ਜਿਹਾ ਤੁਹਾਨੂੰ ਨਾ ਆਪਣਾ ਜਿਹੜਾ ਰੁਟੀਨ ਹੈਗਾ ਉਹਨੂੰ ਚੇਂਜ ਕਰਨਾ ਪੈਣਾ ਹੈਗਾ ਜਿਹੜੀ ਕਿ ਆਪਾਂ ਨੇ 4-5 ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀਗਾ ਤੁਸੀਂ ਨੇ ਸਾਰੇ ਭੈਣ ਭਰਾ ਮੰਨ ਉਹਨੂੰ ਬਹੁਤ ਪਸੰਦ ਕੀਤਾ ਤੇ ਮੈਨੂੰ ਨਾ ਦੋ ਤਿੰਨ ਭੈਣ ਭਰਾਵਾਂ ਦੀ ਉਹਦੇ ਤੇ ਬਾਅਦ ਵਿੱਚ ਰਿਪਲਾਈ ਵੀ ਆਏ ਨੇ ਤੇ ਇੱਕ ਭੈਣ ਨੇ ਮੈਨੂੰ ਦੱਸਿਆ ਕਿ ਕਹਿੰਦੇ ਦੀਦੀ ਮੈਂ ਪਹਿਲਾਂ ਵੀ ਦੱਸਿਆ ਵੀ 26 ਕਿਲੋ ਭਾਰ ਘਟਾ ਲੈ ਦੇਖੋ 26 ਕਿਲੋ ਭਾਰ ਕੋਈ ਹਾਸੇ ਖੇਡੇ ਵਾਲੀ ਗੱਲ ਨਹੀਂ ਹੈਗੀ ਆਪਾਂ ਨੂੰ 2 ਕਿਲੋ ਭਾਰ ਘਟਾਉਣਾ ਮੁਸ਼ਕਿਲ ਹੋ ਜਾਂਦਾ ਹੈ ਅਗਰ ਆਪਾਂ ਘਟਾਉਣਾ ਹਨਾ ਚਾਹੀਏ ਪਰ ਜਿਹੜਾ ਕੋਈ ਪ੍ਰੋਪਰ ਡਾਈਟ ਪ੍ਰੋਪਰ ਹਨਾ ਜਿਹੜੀ ਚੀਜ਼ ਆਪਾਂ ਹੁੰਦਾ ਹੈਗਾ ਵੀ ਆਪਣੀ ਥੋੜਾ ਜਿਹਾ ਡੇਲੀ ਰੁਟੀਨ ਨੂੰ ਚੇਂਜ ਕਰ ਲਓ ਨਾ ਤੁਸੀਂ ਆਪਣੀ ਬੋਡੀ ਨੂੰ ਬਿਲਕੁਲ ਫਿੱਟ ਰੱਖ ਸਕਦੇ ਹੋ ਸਭ ਤੋਂ ਮੇਨ ਕੰਮ ਹਨਾ ਮੋਟਾਪਾ ਜਿਹੜਾ ਇਹੀ ਸਾਰੀਆਂ ਬਿਮਾਰੀਆਂ ਦਾ ਕਾਰਨ ਹੈ 15 ਕਸਾਲਾਂ ਦਾ ਮੋਟਾਪਾ ਜਾਦਾ ਹੋਣ ਲੱਗ ਗਿਆ ਮੋਟਾਪਾ ਕਾਤੋਂ ਹੋ ਰਿਹਾ ਫੈਟੀ ਲੀਵਰ ਕਰਕੇ ਹੋ ਰਿਹਾ ਫੈਟੀ ਲੀਵਰ ਮੈਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਐਪਲ ਵਿਨੇਗਰ ਲੈਣ ਲੱਗ ਜਾਓ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ ਅਗਰ ਕਈ ਨੂੰ ਉਹਦੇ ਨਾਲ ਤਜਾ ਬਣਦਾ ਕਈ ਪੈਨ ਭਰਾਵਾਂ ਨੇ ਮੈਨੂੰ ਮੈਸੇਜ ਆਇਆ ਸੀ ਕਿ ਦੀਦੀ ਸਾਡੇ ਨਾਲ ਨਾ ਐਪਲ ਜਿਹੜਾ ਬਿਨੇਗਾ ਰਗਾ ਸੇਵ ਦਾ ਸਿਰ ਕਿ ਉਹਦਾ ਤਜਾ ਬਣਦਾ ਤਾਂ ਤੁਸੀਂ ਕਹ ਨਹੀ ਉਹਨੂੰ ਲੈਣਾ ਕਿਉਂਕਿ ਹਰ ਇੱਕ ਚੀਜ਼ ਨੂੰ ਹਰ ਇੱਕ ਚੀਜ਼ ਕੋਈ ਫਿੱਟ ਹੋਵੇ ਨਹੀਂ ਹੋ ਸਕਦਾ ਕਿਉਂਕਿ ਕਈ ਚੀਜ਼ਾਂ ਨੂੰ ਅਲਰਜੀ ਵੀ ਹੁੰਦੀ ਹੈ ਕਈ ਨੂੰ ਸੂਟ ਵੀ ਨਹੀਂ ਕਰਦੀਆਂ ਹੈਗੀਆਂ ਤਾਂ ਤੁਸੀਂ ਮੈਂ ਪਹਿਲਾਂ ਵੀ ਕਿ ਤੁਸੀਂ ਸੁੱਕੇ ਆਲੂ ਬਖਾਰੇ ਲੈ ਲਓ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਵਧੀਆ ਪੰਸਾਰੀ ਤੋਂ ਮਿਲ ਜਾਣਗੇ ਸੁੱਕੇ ਆਲੂ ਬਖਾਰੇ ਲੈ ਲਓ ਤਿੰਨਾ ਜਾਂ ਦੋ ਆਲੂ ਬਖਾਰੇ ਤੇ ਇੱਕ ਇਮਲੀ ਹੁੰਦੀ ਹੈ ਜਿਹੜੀ ਆਪਣੀ ਉਹ ਉਹਨਾਂ ਦੋਹਿਆਂ ਨੂੰ ਤੁਸੀਂ ਦੋ ਤਿੰਨ ਬੀਜ ਇਮਲੀ ਦੇ ਤੇ ਦੋ ਜਾਂ ਤਿੰਨ ਆਲੂ ਬਖਾਰੇ ਸ਼ਾਮ ਨੂੰ ਅੱਧਾ ਗਲਾਸ ਪਾਣੀ ਦਾ ਕੱਚ ਦੇ ਗਲਾਸ ਦੇ ਵਿੱਚ ਪਿਉਣੇ ਨੇ ਪਿੱਤਲ ਤਾਂਬੇ ਵਿੱਚ ਨਹੀਂ ਪਿਉਣੇਗੇ ਪਿਉ ਕੇ ਰੱਖ ਦੋ ਅੱਧਾ ਚਮਚ ਤੁਸੀਂ ਉਹਦੇ ਵਿੱਚ ਸੌਂਫ ਪਾ ਲਓ ਤੇ ਅੱਧਾ ਤੁਸੀਂ ਆਵਲਾ ਪਾ ਲਓਗੇ ਤਾਂ ਸੋਨੇ ਤੇ ਸੁਹਾਗਾ ਹੋ ਜਾਊਗਾ ਹਨਾ ਕਿਉਂਕਿ ਆਵਲਾ ਜਿਹੜਾ ਤੁਹਾਡੇ ਹਾਜਮੇ ਨੂੰ ਵੀ ਤੰਦਰੁਸਤ ਕਰਦੇ ਤੁਹਾਡੀ ਬਧੀ ਹੋਈ ਫੈਟ ਨੂੰ ਵੀ ਤੇ ਤੁਹਾਡੇ ਅੰਦਰ ਜੋ ਵੀ ਆਪਾਂ ਕਹਿ ਦਿੰਨੇ ਆਂ ਵੀ ਖੂਨ ਦੇ ਵਿੱਚ ਹਨਾ ਚਰਬੀ ਮਿਲਦੀ ਹੈ ਕੁਝ ਵੀ ਇਦਾਂ ਦੀਆਂ ਮਿਲਾਵਟਾਂ ਹੁੰਦੀਆਂ ਨੇ ਆਪਣੀ ਜਿਹੜੀ ਫੈਟ ਨੂੰ ਵਧਾਉਂਦੀਆਂ ਨੇ ਹਨਾ ਉਹਨੂੰ ਖਤਮ ਕਰਦੀ ਹੈ ਜੀ ਤੇ ਬੰਦ ਮੈਂ ਕੀ ਕਿਹਾ ਸੀਗਾ ਤੁਹਾਨੂੰ ਕਿ ਤੁਸੀਂ ਕੋਲਡ ਡਰਿੰਕ ਵਗੈਰਾ ਸਾਰਾ ਕੁਝ ਇਹ ਬੰਦ ਕਰਨਾ ਹੈ ਫਿਰ ਮੈਦਦੇ ਤੋਂ ਬਣੀਆਂ ਚੀਜ਼ਾਂ ਕੋਲਡ ਡਰਿੰਕ ਬਿਲਕੁਲ ਨਹੀਂ ਲੈਣਾ ਤੇ ਸ਼ਾਮ ਨੂੰ ਚੌਲ ਜਾਂ ਰਾਜਮਾ ਨਹੀਂ ਖਾਣੇ ਹੈਗੇ ਖਾਣਾ ਜਿਹੜਾ ਥੋੜਾ ਥੋੜਾ ਆਪ ਦਾ ਘਟਾਓ ਮੈਂ ਤੁਹਾਨੂੰ ਕਿਹਾ ਸੀ ਵੀ ਖਾਣਾ ਬੰਦ ਕਰਨ ਦੀ ਜ਼ਰੂਰਤ ਨਹੀਂ ਜਿੱਥੇ ਤੁਸੀਂ ਚਾਰ ਫੁਲਕੇ ਖਾਣੇ ਉਥੇ ਦੋ ਖਾ ਲਓ ਸਵੇਰੇ ਰੱਜ ਕੇ ਖਾ ਲਓ ਦੁਪਹਿਰੇ ਥੋੜਾ ਜਿਹਾ ਘੱਟ ਖਾਓ ਤੇ ਸ਼ਾਮ ਨੂੰ ਬਿਲਕੁਲ ਘੱਟ ਖਾਓ ਸੂਪ ਵਗੈਰਾ ਲੈ ਲਓ ਫਰੂਟ ਲੈ ਲਓ ਉਸ ਸਾਰਦੀਆਂ ਵਾਲੀ ਸੀ ਕਿਉਂਕਿ ਹੁਣ ਆਗਰ ਤੁਸੀਂ ਉਹ ਚੀਜ਼ਾਂ ਨੂੰ ਵਰਤੋਗੇ ਤਾਂ ਤੁਹਾਨੂੰ ਗਰਮੈਸ ਕਰਨੀਆਂ ਉਸ ਤੋਂ ਬਾਅਦ ਆਪਾਂ ਨੇ ਪਾਈ ਹੈ ਵੀ ਗਰਮੀਆਂ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਕਿਵੇਂ ਫਿੱਟ ਰੱਖ ਸਕਦੇ ਹੋ ਤਾਂ ਉਹਦੇ ਉੱਤੇ ਵੀ ਮੈਨੂੰ ਬਹੁਤ ਪੈਣਾ ਨੇ ਰਿਪਲਾਈ ਕੀਤਾ ਕਿ ਦੀਦੀ ਅਸੀਂ ਇਸ ਚੀਜ਼ ਨੂੰ ਵਰਤ ਰਹੇ ਹਾਂ ਤੇ ਸਾਨੂੰ ਨਾ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਹੈਗਾ ਕਿਉਂਕਿ ਨਾਲ ਤੇ ਤੁਹਾਡਾ ਹਾਜਮਾ ਤੰਦਰੁਸਤ ਹੋਊਗਾ ਹਾਜਮਾ ਤੰਦਰੁਸਤ ਹੋਊਗਾ ਤਾਂ ਤੁਹਾਡਾ ਪੇਟ ਸਾਫ਼ ਹੋਊਗਾ ਮਲਕਿ ਤੁਹਾਡੇ ਜਿਹੜੀ ਕਬਜ ਵਗੈਰਾ ਦੀ ਸਭ ਤੋਂ ਪਹਿਲਾਂ ਜਦ ਤੁਹਾਨੂੰ ਮੋਟਾਪਾ ਹੋਣ ਲੱਗੂਗਾ ਨਾ ਤੁਹਾਨੂੰ ਕਬਜ਼ ਦੀ ਪ੍ਰੋਬਲਮ ਹੋਊਗੀ ਉਸ ਤੋਂ ਬਾਅਦ ਮੋਟਾਪਾ ਕਿਉਂਕਿ ਅੱਜਕੱਲ ਜਿੰਨੇ ਵੀ ਆਪਣੇ ਕੰਮ ਨੇ ਉਹ ਬੈਠ ਕੇ ਹੋ ਗਏ ਹਨਾ ਝਾੜੂ ਪੋਚਾ ਲਗਾਉਣਾ ਦਫ਼ਤਰਾਂ ਦੇ ਵਿੱਚ ਬੈਠ ਕੇ ਆਪਣੇ ਕੰਮ ਕਰਨਾ ਜਿਹੜਾ ਝਾੜੂ ਪੋਚਾਣਾ ਅੱਗੇ ਪੈਣਾ ਹੁੰਦੀ ਸੀ ਬੈਠ ਕੇ ਲਗਾਉਂਦੀ ਸੀ ਮੰਮੀ ਹੋਰੀਆਂ ਹਨਾ ਕੱਚੇਕਾਰ ਹੁੰਦੇ ਸੀ ਕਿਉਂਕਿ ਰੇਤਾ ਹੁੰਜਣਾ ਪੈਂਦਾ ਸੀ ਹੁਣ ਖੜੇ ਖੜੀ ਪੋਚਾ ਲਗਾਉਣਾ ਖੜੇ ਖੜੀ ਆਪਣੇ ਹਨਾ ਵੈਕੂਮ ਕਲੀਨਰਾਂ ਨਾਲ ਵੀ ਸਾਫ਼ ਕਰਨਾ ਤੇ ਟਾਇਲਟਾਂ ਵੀ ਆਪਣੇ ਹਨਾ ਬੈਠ ਕੇ ਹੋ ਗਏ ਚੇਹਰਾ ਹੀ ਲਾਲੋ ਰੋਟੀ ਵੀ ਚੇਅਰ ਤੇ ਹੋ ਗਈ ਦੇਖੋ ਏਸੀ ਚੀਜ਼ ਨਾਲ ਆਪਣਾ ਜਿਹੜਾ ਦਿੱਲੀ ਰੂਟੀਨ ਹੈ ਨਾ ਉਹ ਚੀਜ਼ ਹੋ ਗਿਆ ਤਾਈਓ ਆਪਾਂ ਇੰਨੇ ਬਿਮਾਰ ਰਹਿਣ ਲੱਗ ਗਿਆਂਗੇ ਤੇ ਸਭ ਤੋਂ ਮੇਨ ਗੱਲ ਆ ਮੈਂ ਤੁਹਾਨੂੰ ਨਾਲ ਕਈ ਪੈਣਪਰਾ ਕਹਿੰਦੇ ਨੇ ਵੀ ਸਾਥ ਹੋਣਾ ਏ ਵੀ ਨਹੀਂ ਹੁੰਦਾ ਕਿਉਂਕਿ ਹੁੰਦਾ ਵੀ ਐ ਜਿਹੜੇ ਸਾਰਾ ਦਿਨ ਮੇਰੇ ਵਾਂਗੂ ਬਿਜ਼ੀ ਰਹਿੰਦੇ ਆ ਨਾ ਉਹਨੂੰ ਕਰਨਾ ਬਹੁਤ ਔਖਾ ਹੋ ਜਾਂਦਾ ਹੈਗਾ ਇੱਕ ਕਹਿਣੋਂ ਆਪਾਂ ਕਹਿ ਦਿੰਨੇ ਆ ਤਾਂ ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਸੋਲੂਸ਼ਨ ਲੈ ਕੇ ਆਈ ਆ ਜਿਹੜਾ ਕਿ ਉਹ ਚੀਜ਼ਾਂ ਨੂੰ ਵੀ ਨਹੀਂ ਕਰ ਸਕਦੇ ਤਾਂ ਤੁਸੀਂ ਨਾ ਇੱਕ ਕੰਮ ਕਰਨਾ ਇਹ ਦੇਖੋ ਕੀ ਹੈ ਇਹ ਬਲੈਕ ਪਾਣੀ ਆ ਨਾ ਤੁਸੀਂ ਕਹੋਗੇ ਵੀ ਦੀਦੀ ਇਹ ਕੀ ਹੈਗਾ ਕਈ ਪੈਣਪਰਾ ਇਹਨੂੰ ਪੀਂਦੇ ਵੀ ਆ ਤੇ ਕਈ ਪੈਣਪਰਾ ਇਹਨੂੰ ਨਹੀਂ ਪੀਂਦੇ ਅੱਜ ਮੈਂ ਤੁਹਾਨੂੰ ਦੱਸਦੀ ਆ ਇਹ ਕੀ ਚੀਜ਼ ਹੈ ਇਹ ਹੈਗੀ ਬਲੈਕ ਕਾਫੀ ਜਿਹੜੀ ਬਲੈਕ ਕਾਫੀ ਹੈਗੀ ਜਾਂ ਬਲੈਕ ਟੀ ਹੈ ਇਹ ਆਪਣੀ ਹਾਰਟ ਵਾਸਤੇ ਵੀ ਵਧੀਆ ਤੇ ਆਪਾਂ ਨੂੰ એનર્ਜੀ ਵੀ ਦਿੰਦੀ ਹੈ ਜਿਹੜਾ ਕਿ ਆਪਾਂ ਮੈਂ ਪਹਿਲਾਂ ਕੰਨੀ ਵੀ ਜਿਹੜੇ ਆਪਾਂ ਦੁੱਧ ਚ ਪੱਤੀਆਂ ਪਾਪਾ ਪੀਂਨੇ ਆ ਨਾ ਉਹੀ ਆਪਣੇ ਸਰੀਰ ਨੂੰ ਨੁਕਸਾਨ ਕਰਦੀਆਂ ਨੇ ਅੱਗੇ ਜਿਹੜੇ ਹੁੰਦੇ ਸੀਗੇ ਬਜ਼ੁਰਗ ਉਹ ਨਾ ਜਦੋਂ ਦੁੱਧ ਪੀਂਦੇ ਸੀ ਤਾਂ ਕਾਰੜ ਕੇ ਪੀਂਦੇ ਸੀ ਉਹਦੇ ਵਿੱਚ ਵੀ ਪਾਣੀ ਪਾਇਆ ਹੋਇਆ ਹੁੰਦਾ ਸੀਗਾ ਨਾ ਤਾਂ ਤੌੜੀਆਂ ਦੇ ਵਿੱਚ ਹਾਰੇਆਂ ਦੇ ਵਿੱਚ ਤੇ ਜਿਹੜੀ ਚਾਹ ਬਣਾਉਂਦੇ ਹੁੰਦੇ ਸੀ ਖੇਤਾਂ ਦੇ ਵਿੱਚ ਜਾ ਕੇ ਕੰਮ ਕਰਦੇ ਹੁੰਦੇ ਸੀ ਉਹਦੇ ਵਿੱਚ ਵੀ ਦੁੱਧ ਬਹੁਤ ਥੋੜਾ ਹੁੰਦਾ ਸੀਗਾ ਪਰ ਅੱਜ ਕੱਲ ਆਪਾਂ ਹੁਣ ਹੁੰਦਾ ਵੀ ਪਤਾ ਨਹੀਂ ਵਧੀਆ ਜੀ ਚਾਹ ਬਣਿਆ ਦੁੱਧ ਚ ਪੱਤੀ ਇਹੀ ਆਪਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ ਜਿਹੜੀ ਫੌਨ ਕੰਟਰੀ ਨੇ ਤੁਸੀਂ ਦੇਖਿਆ ਹੋਣਾ ਵੀ ਬਿਲਕੁਲ ਥੋੜਾ ਜਿਹਾ ਦੁੱਧ ਪਾਉਣਗੇ ਨਹੀਂ ਤਾਂ ਪਾਉਂਦੇ ਨਹੀਂ ਬਿਲਕੁਲ ਬਲੈਕ ਟੀ ਪੀਣਗੇ ਅੱਜ ਮੈਂ ਤੁਹਾਨੂੰ ਦੱਸ ਵੈਸੇ ਪੀਣੀ ਥੋੜੀ ਜਿਹੀ ਕੜਵੀ ਲੱਗਦੀ ਹੈ ਤਾਂ ਤੁਸੀਂ ਇਹਦੇ ਵਿੱਚ ਨਾ ਸ਼ੱਕਰ ਪਾ ਲਓ ਜਾਂ ਤੁਸੀਂ ਸਹਿਦ ਪਾ ਲਓ ਜਾਂ ਤੁਸੀਂ ਬਸ ਦੋ ਜਾਂ ਤਿੰਨ ਚਮਚ ਇੱਕ ਕੱਪੀ ਦੇ ਵਿੱਚ ਦੋ ਚਮਚ ਤੁਸੀਂ ਨਾ ਦੁੱਧ ਦੇ ਪਾਉਣੇ ਆ ਜੇ ਤੁਹਾਨੂੰ ਲੱਗਦਾ ਵੀ ਹਾਂ ਅਸੀਂ ਬਲੈਕ ਬਿਲਕੁਲ ਨਹੀਂ ਪੀ ਸਕਦੇ ਜਿਹੜੇ ਪੀ ਸਕਦੇ ਆ ਉਹਨਾਂ ਵਾਸਤੇ ਇਹ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ ਇੱਕ ਟਾਈਮ ਤੁਸੀਂ ਜਿਵੇਂ ਸ਼ਾਮ ਨੂੰ ਬਲੈਕ ਟੀ ਪੀ ਲਓ ਦੁਪਹਿਰੇ ਜੇ ਬਲੈਕ ਕਾਫੀ ਪੀ ਲਓ ਤੁਸੀਂ ਇਹੀ ਸ਼ੁਰੂ ਕਰ ਦਿਓ ਹਨਾ ਅੱਧਾ ਨਿੰਬੂ ਨਚੋੜ ਲਓ ਅਗਾਂ ਤੁਸੀਂ ਦੁੱਧ ਪਾਉਣੇ ਹੋ ਤਾਂ ਨਿੰਬੂ ਨਹੀਂ ਪਾਉਣਾ ਅਗਰ ਤੁਸੀਂ ਦੁੱਧ ਨਹੀਂ ਪਾਉਂਦੇ ਤੁਸੀਂ ਸੋਚਦੇ ਹੋ ਵੀ ਹਾਂ ਅਸੀਂ ਆਪਣੇ weight ਘਟਾਉਣਾ ਤੁਸੀਂ black ਹੀ ਪੀਣੀ ਹੈ ਤਾਂ ਤੁਸੀਂ ਉਹਦੇ ਵਿੱਚ ਅੱਧਾ ਨਿੰਬੂ ਨਚੋੜ ਲਓ ਚਾਹ ਦੇ ਵਿੱਚ ਵੀ ਨਚੋੜ ਸਕਦੇ ਹੋ ਤੇ ਆਪਣੀ coffee ਦੇ ਵਿੱਚ ਵੀ ਤਾਂ ਉਹ ਤੁਹਾਡੀ ਜਿਹੜੀ ਜੰਮੀ ਹੋਈ fat ਹੈ ਨਾ ਅੰਦਰ ਆਪਣੀ ਜਿਹੜੀਆਂ ਅੰਤੜੀਆਂ ਹੁੰਦੀਆਂ ਨੇ ਆਪਣੀ ਇੱਕ ਬੜੀ ਅੰਤਰੀਕ ਛੋਟੀ ਅੰਤਰੀ ਦੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਤੇ ਉਹਦੇ ਵਿੱਚ ਨਾ ਗੰਦਗੀ ਜਮ ਜਮ ਕੇ ਜਮ ਜਮ ਕੇ ਫਿਰ ਆਪਣਾ ਜਿਹੜੀ ਖਾਣਾ ਆਪਾਂ ਖਾਂਦੇ ਆ ਨਾ ਉਹਦੇ ਵਿੱਚੋਂ ਜਿਹੜਾ ਆਪਾਨੂੰ ਜ਼ਰੂਰਤ ਹੁੰਦੀ ਹੈਗੀ ਇਹ मिनਰਲਸ ਸਾਤਾ ਆਪ ਨੂੰ ਚਾਹੀਦੇ ਨੇ ਉਹ ਵੀ ਨਹੀਂ ਮਿਲਦੇ ਉਹ ਆਪਣੀ body ਦੇ ਵਿੱਚ fat ਹੀ ਵਧਾਉਣ ਲੱਗ ਜਾਂਦੀ ਹੈਗੀ ਦੇਖੋ ਅਕਸਰ ਮੈਂ ਇਹੀ ਕਹਿੰਦੀ ਨੇ ਵਿੱਚਾਹੇ ਤੁਸੀਂ ਔਖੇ ਹੋ ਕੇ ਕਰੋ ਹਨਾ ਥੋੜਾ ਬਹੁਤਾ ਕੰਮ ਜ਼ਰੂਰ ਕਰੋ ਆਪਣਾ ਬੈਠਣ ਦਾ ਕਾਰਨ ਹੀ ਜ਼ਿਆਦਾ ਮੋਟਾਪਾ ਹੋ ਗਿਆ ਤੇ ਜਿਹੜਾ ਆਪਣਾ ਕੋਲਡ ਡਰਿੰਕ ਹੈ ਨਾ ਆਪਾਂ ਹੁਣ ਦੇਖੋ ਗਰਮੀ ਆ ਗਿਆ ਆਪਾਂ ਕਹਾਂਗੇ ਕੋਲਡ ਡਰਿੰਕ ਲਿਓ ਕੋਲਡ ਡਰਿੰਕ ਪੀਂ ਜਾਂਨੇ ਪੀਂ ਜਾਂਨੇ ਹਨਾ ਤੇ ਜਿਹੜਾ ਕੋਲਡ ਡਰਿੰਕ ਦੇ ਵਿੱਚ ਜਿਹੜਾ ਮਿੱਠਾ ਪਾਇਆ ਜਾਂਦਾ ਉਹ ਤੁਹਾਡੇ ਅੰਦਰ ਜਾ ਕੇ ਇੱਕ ਫੈਟ ਦਾ ਹੀ ਕੰਮ ਕਰਦਾ ਕਿਉਂਕਿ ਉਹ ਫੈਟ ਵਧਾਉਂਦਾ ਹੀ ਵਧਾਉਂਦਾ ਹੈਗਾ ਇੱਕ ਕੋਲਡ ਡਰਿੰਕ ਦਾ ਗਲਾਸ ਜਦੋਂ ਆਪਾਂ ਪੀਂਦੇ ਹਾਂ ਉਹਨੂੰ ਦੋ ਦਿਨ ਲੱਗਦੇ ਆ ਉਹਨੂੰ ਪਚਾਉਣ ਵਾਸਤੇ ਆਪਣੇ ਲੀਵਰ ਕੱਲ ਮੈਂ ਪੜ ਰਹੀ ਸੀ ਅੰਕੜੇ ਆਏ ਹੈ ਕਿ ਜਿਹੜੇ ਕਿ ਹਰ ਰੋਜ਼ 51000 ਮੰਗੂ ਲੀਵਰ ਦੇ ਉਹਨਾਂ ਕੋਲੇ ਵੀ ਇਦਾਂ ਦੇ ਕੇਸ ਆ ਰਹੇ ਨੇ ਬੇ ਕਰੋੜਾਂ ਬੰਦਾ ਜਿਹੜਾ ਹੈਗਾ ਮਹੀਨੇ ਦੇ ਵਿੱਚ ਮਰ ਰਿਹਾ ਹੈ ਲੀਵਰ ਦੀ ਇਨਫੈਕਸ਼ਨ ਕਰਕੇ ਲੀਵਰ ਦੇ ਟਿਊਮਰ ਕਰਕੇ ਜਿਵੇਂ ਕਿ ਲੀਵਰ ਦੇ ਆ ਬਿਮਾਰੀਆਂ ਕਰਕੇ ਤਾਂ ਮੇਰੀ ਹੱਤਵੰਣ ਕੇ ਬੇਨਤੀ ਹੈ ਕਿ ਪਲੀਜ਼ ਆਪਣੀ ਸਿਹਤ ਵੱਲ ਥੋੜਾ ਜਿਹਾ ਧਿਆਨ ਰੱਖੋ ਦੇਖੋ ਲੀਵਰ ਨੂੰ ਤੁਸੀਂ ਬਹੁਤ ਤੰਦਰੁਸਤ ਰੱਖ ਸਕਦੇ ਹੋ ਬਿਲਕੁਲ ਬੇਸਿਕ ਚੀਜ਼ਾਂ ਦੇ ਨਾਲ ਜਿਵੇਂ ਕਿ ਸਵੇਰੇ ਖੀਰਾ ਖਾਓ ਸਲਾਦ ਦੇ ਵਿੱਚ ਹਰੀਆਂ ਸਬਜ਼ੀਆਂ ਖਾਓ ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਵੀ ਆਲੂ ਬਖਾਰਾ ਤੇ ਆਪਣਾ ਇਮਲੀ ਵਾਲਾ ਉਹ ਲੀਵਰ ਨੂੰ ਨਾ ਤੁਹਾਡੇ ਨੂੰ ਇੰਨਾ ਜਲਦੀ ਸਾਫ਼ ਕਰੇਗਾ ਕਿ ਬਹੁਤ ਹੀ ਜ਼ਿਆਦਾ ਤੰਦਰੁਸਤ ਕਰ ਦੇਗਾ ਜਿਹੜੀ ਕਿ ਕਬਜ਼ ਦੀ ਤੁਹਾਨੂੰ ਪ੍ਰੋਬਲਮ ਹੈ ਮੈਂ ਪਹਿਲਾਂ ਵੀ ਦੱਸਿਆ ਹੈ ਨਾ ਇੱਕ ਸੌਂਫ ਨੂੰ ਤੁਸੀਂ ਖਾਣ ਲੱਗ ਜਾਓ ਪੀਸ ਕੀ ਆਪਣੇ ਸੌਫ ਤੇ ਧਗਾ ਮਿਸਰੀ ਨੂੰ ਟੇਬਲ ਤੇ ਰੱਖ ਲਓ ਜਦੋਂ ਵੀ ਖਾਣਾ ਖਾਣੇ ਹੋ ਤੁਸੀਂ ਤਾਂ ਦੋ ਟਾਈਮ ਖਾਣੇ ਹੋ ਤਿੰਨ ਟਾਈਮ ਖਾਣੇ ਹੋ ਅੱਧਾ ਚਮਚਾ ਜਾਂ ਇੱਕ ਚਮਚਾ ਦਾ ਖਾਣੇ ਤੋਂ ਬਾਅਦ ਲੈਣ ਲੱਗ ਜੂ ਤਾਂ ਤੁਹਾਨੂੰ ਕਬਜ਼ ਦੀ ਪ੍ਰੋਬਲਮ ਬਿਲਕੁਲ ਨਹੀਂ ਰਹੇਗੀ ਤੇ ਕਬਜ਼ ਦੀਆਂ ਹੋਰ ਵੀ ਬਹੁਤ ਸਾਰੀਆਂ ਹਨਾ ਇਦਾਂ ਦੀਆਂ ਦਵਾਈਆਂ ਨੇ ਉਹਦੀ ਮੈਂ ਵੀਡੀਓ ਅਲੱਗ ਤੋਂ ਬਣਾਉਂਗੀ ਕਿਉਂਕਿ ਫਿਰ ਵੀਡੀਓ ਜਿਆਦਾ ਲੰਬੀ ਹੋ ਜਾਂਦੀ ਹੈਗੀ ਤੇ ਇੱਕ ਦੋ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਥੋੜਾ ਬਹੁਤ ਵਰਕਆਊਟ ਜਿਵੇਂ ਕਿ ਤੁਸੀਂ ਇੱਕ ਦੋ ਸੀੜੀਆਂ ਚੜ੍ਹ ਲਓ ਪੌੜੀਆਂ ਚੜ੍ਹ ਲਓ ਨਾ ਨਹੀਂ ਚੜੀਆਂ ਜਾਂਦੀਆਂ ਤਾਂ ਜਦੋਂ ਆਪਾਂ ਝਾੜੂ ਲਗਾਉਣੇ ਹਨ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਪੈਣਾ ਨੂੰ ਵੀ ਝਾੜੂ ਲਗਾਉਣੇ ਹਨ ਤੁਸੀਂ ਇੱਕ ਰੂਮ ਦੇ ਵਿੱਚ ਬੈਠ ਕੇ ਝਾੜੂ ਲਗਾਉਣ ਦੀ ਕੋਸ਼ਿਸ਼ ਕਰੋ ਠੀਕ ਹੈ ਵੀ ਤੁਹਾਡੇ ਤੋਂ ਪਹਿਲੇ 2-4 ਦਿਨ ਲੱਤਾਂ ਵੀ ਦਰਦ ਕਰਨੀਆਂ ਅੱਗੇ ਵਧਿਆ ਵੀ ਨਹੀਂ ਜਾਣਾ ਹਨ ਆਮ ਨਾਰਮਲ ਵੀ ਜਿਵੇਂ ਕਿ ਆਪਾਂ ਪਤਲੇ ਬੰਦੇ ਨੂੰ ਵੀ ਕਹੀ ਹੈ ਨਾ ਤਾਂ ਉਹ ਵੀ ਨਹੀਂ ਬੈਠ ਸਕਦਾ ਹੈਗਾ ਨਾ ਮੋਟਾਪੇ 'ਚ ਦਾ ਬੈਠ ਰਹੀ ਕੀ ਆ ਇਹ ਮੋਟਾਪੇ ਨਾਲ ਹੀ ਲੱਤਾਂ ਦੇ ਵਿੱਚ ਦਰਦ ਹੋਣਾ ਕਮਰ ਦਰਦ ਹੋਣਾ ਲੱਤਾਂ ਦੇ ਉੱਪਰ ਨੀਲੀਆਂ-ਨੀਲੀਆਂ ਨਾੜਾਂ ਜੀਆਂ ਬਣ ਜਾਣੀਆਂ ਗੱਠਾਂ ਬਣ ਜਾਣੀਆਂ ਇਹ ਸਾਰਾ ਕੁਝ ਜਦੋਂ ਆਪਣੀ ਚਰਬੀ ਦੇ ਵਿੱਚ ਇਨਫੈਕਸ਼ਨ ਜਾਂ ਚਰਬ ਤਾਂ ਤੁਸੀਂ ਦੇਖੋ ਆਪਾਂ ਹਨ ਸਾਰਾ ਦਿਨ ਕੌਫੀ ਪੀਂਦੇ ਰਹਿੰਨੇ ਆਂ ਦੁੱਧ ਪਾ ਪਾ ਕੇ ਨਾ ਹੁੰਦੀ ਏ ਦੁੱਧ ਦੇ ਕੋਈ ਕੌਫੀ ਆਪਾਂ ਟੇਸਟੀ ਨਹੀਂ ਲੱਗਦੀ ਪਰ ਅਗਰ ਤੁਸੀਂ ਆਪਣੀ ਸਿਹਤ ਨੂੰ ਹਨ ਵਧੀਆ ਬਣਾਉਣਾ ਚਾਹੁੰਦੇ ਹੋ ਤਾਂ ਦਿਨ ਦੇ ਵਿੱਚ ਦੋ ਕੱਪ ਤੁਸੀਂ ਬਲੈਕ ਟੀ ਦੇ ਜਾਂ ਬਲੈਕ ਕੌਫੀ ਦੇ ਪੀਣੇ ਸ਼ੁਰੂ ਕਰ ਦਿਓ ਤਾਂ ਦੇਖੋ ਤੁਹਾਡੇ ਸਰੀਰ ਨੂੰ ਕਿੰਨੀ એનર્ਜੀ ਆਊਗੀ ਤੇ ਦੂਸਰਾ ਤੁਸੀਂ ਹਨ ਆਪਣੇ ਖਾਣੇ ਦੇ ਵਿੱਚ ਖੀਰਾ ਸ਼ੁਰੂ ਕਰੋ ਖੀਰੇ ਨਾਲ ਤੁਹਾਡੀ ਜਿਹੜੀ ਵਧੀ ਹੋਈ ਫੈਟ ਹੈਗੀ ਵਧੀ ਹੋਈ ਅੰਦਰ ਵਿਸੈਲ ਲਪਤਤ ਨੇ ਹਨਾ ਉਹ ਵੀ ਸਾਰੇ ਓਜ ਜਾਣਗੇ ਤੇ ਨਾਲੇ ਤੁਹਾਡੀ ਜਿਹੜੀ ਕਬਜ਼ ਦੀ ਪ੍ਰੋਬਲਮ ਹੈਗੀ ਉਹ ਵੀ ਖਤਮ ਹੋ ਜੂਗੀ ਤਾਂ ਇਹ ਵੀਡੀਓ ਜਿਵੇਂ ਤੁਹਾਡੇ ਲਈ ਖਾਸ ਲੈ ਕੇ ਆਇਆ ਜਿਹੜੇ ਪੈਣਪਰਾ ਹਨਾ ਇੰਨਾ ਤਾਮਜਾਮ ਨਹੀਂ ਕਰ ਸਕਦੇ ਪਰ ਮोटाਪਾ ਘਟਾਉਣਾ ਚਾਹੁੰਦੇ ਹਨਾ ਬਹੁਤ ਪੈਣਪਰਾਵਾਂ ਦੇ ਮੈਸੇਜ ਆਉਂਦੇ ਨੇ ਕਿ ਦੀਦੀ ਸਾਨੂੰ ਇਹ ਚੀਜ਼ਾਂ ਤੋਂ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਤਾਂ ਪਲੀਜ਼ ਚੀਜ਼ ਨੂੰ ਨਾ ਕਰਨ ਦੀ ਕੋਸ਼ਿਸ਼ ਕਰਿਆ ਕਰੋ ਜਿਹੜੀ ਚੀਜ਼ ਤੋਂ ਤੁਹਾਨੂੰ ਇਫੈਕਟ ਹੈ ਉਹਨੂੰ ਨਾ ਕਰਿਆ ਕਰੋ ਜੇ ਕੋਈ ਵੀ ਚੀਜ਼ ਤੁਹਾਨੂੰ YouTube ਤੋਂ ਪਤਾ ਚੱਲਦੀ ਹੈ ਨਾ ਜਿਵੇਂ ਚਾਹੇ ਉਹ ਮੈਂ ਆ ਕੋਈ ਹੋਰ ਆ ਕੋਈ ਵੀ ਆ ਨਾ ਚਾਹੇ ਕੋਈ ਜਿੰਨਾ ਮਰਜ਼ੀ ਆਪਣੇ ਆਪ ਨੂੰ ਡਾਕਟਰ ਵਗੈਰਾ ਕੁਝ ਵੀ ਲਿਖ ਦੇਣ ਮੂਰੇ ਹੈ ਨਾ ਕਿਉਂਕਿ ਅੱਜ ਕੱਲ ਕੁਝ ਨਹੀਂ ਪਤਾ ਲੱਗਦਾ ਹੈਗਾ ਤਾਂ ਤੁਸੀਂ ਨਾ ਪਹਿਲਾਂ ਉਸ ਚੀਜ਼ ਬਾਰੇ ਸਰਚ ਕਰਨਾ ਸਰਚ ਕਰਕੇ ਉਸ ਤੋਂ ਬਾਅਦ ਤੁਸੀਂ ਇਹ ਦੇਖਣਾ ਇੱਕ ਦੋ ਦਿਨ ਪੀ ਕੇ ਵੀ ਤੁਹਾਡੀ ਬਾਡੀ ਤੇ ਉਹਦਾ ਕੋਈ ਇਫੈਕਟ ਤਾਂ ਨਹੀਂ ਕਿਉਂਕਿ ਕਈ ਵਾਰੀ ਇਦਾਂ ਦਾ ਹੁੰਦਾ ਵੀ ਆਪਣੀ ਕਿਸੇ ਨਾ ਕਿਸੇ ਚੀਜ਼ ਤੋਂ ਅਲਰਜੀ ਹੁੰਦੀ ਹੈ ਤੇ ਆਪਾਂ ਨੂੰ ਫਾਇਦੇ ਦੀ ਜਗਾ ਨੁਕਸਾਨ ਵੀ ਹੋਣ ਲੱਗ ਜਾਂਦਾ ਹੈਗਾ ਹਨਾ ਤਾਂ ਤੁਸੀਂ ਪੀਜ਼ ਇਸ ਚੀਜ਼ ਨੂੰ ਨਾ ਜ਼ਰੂਰ ਵਰਤਿਓ ਤੇ ਫਿਰ ਦੇਖੋ ਵੀ ਤੁਹਾਡੀ ਬਾਡੀ ਦੇ ਵਿੱਚ ਹਨਾ ਤੁਹਾਨੂੰ ਕਿੰਨਾ ਫਰਕ ਮਹਿਸੂਸ ਹੁੰਦਾ ਜਿਵੇਂ ਕਿ ਤੁਸੀਂ ਬਾਹਰ ਨਹੀਂ ਜਾ ਸਕਦੇ ਜਿਮ ਵਗੈਰਾ ਨਹੀਂ ਜਾ ਸਕਦੇ ਤਾਂ ਹਨਾ ਤੁਸੀਂ ਜਿਵੇਂ ਟੋਕੇ ਵਾਲੀ ਮਸ਼ੀਨ ਹੁੰਦੀ ਹੈ ਹਨਾ ਉਹਨੂੰ ਤੁਸੀਂ ਗੇੜ ਲਓ ਜੇ ਉਹ ਵੀ ਨਹੀਂ ਕਰ ਸਕਦੇ ਤਾਂ ਤੁਸੀਂ ਜਿਵੇਂ ਪਹਿਣਾ ਨੇ ਇੱਕ ਨਾ ਤਾਂ ਕੱਪੜਾ ਨਾ ਥਾਪੀ ਵਗੈਰਾ ਲੈ ਕੇ ਨਾ ਪੈਰਾ ਪਰ ਬੈਠ ਕੇ ਤੁਸੀਂ ਉਹਨੂੰ ਕਰਕੇ ਦੇਖ ਲਓ ਤਾਂ ਦੇਖੋ ਜਦੋਂ ਤੁਸੀਂ ਥੋੜਾ ਥੋੜਾ ਨਾ ਇਹਦਾ ਚੇਂਜਿੰਗ ਕਰੋਗੇ ਆਪਣੇ ਡੇਲੀ ਰੂਟੀਨ ਦੇ ਵਿੱਚ ਤਾਂ ਦੇਖੋ ਤੁਹਾਡੇ ਹਨਾ ਸਾਰਾ ਕਿਵੇਂ ਫਰਕ ਪਊਗਾ ਤੇ ਇੱਕ ਨਾ ਫਾਸਟ ਫੂਡ ਚੌਲਾਂ ਤੋਂ ਬਣੀਆਂ ਹੋਈਆਂ ਚੀਜ਼ਾਂ ਤੇ ਆਪਣਾ ਕੋਲਡ ਡਰਿੰਕ ਇਹ ਚੀਜ਼ਾਂ ਨੂੰ ਤੁਸੀਂ ਹੈ ਨਾ ਬਿਲਕੁਲ ਮਤਲਬ ਕਿ ਖਾਓ ਹੀ ਨਾ ਕਿਤੇ ਲਾਲੋ ਮਹੀਨੇ ਹਫਤੇ ਦੇ ਵਿੱਚ ਤੁਸੀਂ ਇੱਕਨ ਦੀ ਵਾਰ ਹੀ ਲੈਣਾ ਤਾਂ ਲੈ ਸਕਦੇ ਹੋ ਅਗਰ ਤੁਸੀਂ ਆਪਣਾ ਮੋਟਾਪਾ ਘਟਾਉਣਾ ਚਾਹੁੰਦੇ ਹੋ ਨਹੀਂ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਫੈਟ ਤਾਂ ਨੂੰ ਪਤਾ ਹੀ ਵੀ ਜਿੰਨੀਆਂ ਵੀ ਬੇਕਰੀਆਂ ਚੀਜ਼ਾਂ ਨੇ ਉਹ ਸਾਰੀਆਂ ਨਾ ਮੈਦੇ ਨੂੰ ਗਲਾ ਕੇ ਬਣਦੀਆਂ ਨੇ ਤਾਂ ਤੁਸੀਂ ਇਹ ਚੀਜ਼ਾਂ ਨੂੰ ਸਕਿਪ ਕਰਨ ਲੱਗ ਜਿਓ ਜਿਵੇਂ ਆਪਾਂ ਕਹਿੰਦੇ ਵੀ ਗੁੜ ਛੱਡ ਦੋ ਜੀ ਗੁੜ ਨਾਲ ਮਿੱਠਾ ਘਟ ਜੂਗਾ ਜਾਂ ਆਪਾਂ ਮਠਿਆਈਆਂ ਛੱਡ ਦੋ ਇਹਦਾ ਮਿੱਠਾ ਦੇਖੋ ਮਿੱਠੇ ਨਾਲ ਕਦੇ ਮੋਟਾਪਾ ਨਹੀਂ ਵੱਧਦਾ ਮੋਟਾਪਾ ਵੱਧਦਾ ਹੈਗਾ ਆਪਣਾ ਜਿਹੜਾ ਆਪਾਂ ਖਾਣ ਦਾ ਸਿਸਟਮ ਆਪਣਾ ਗਲਤ ਹੈ ਜਿਵੇਂ ਆਪਾਂ ਗਏ ਕਿਚਨ ਦੇ ਵਿੱਚ ਇੱਕ ਚੱਕਿਆ ਮਿੱਠਾ ਉਹ ਵੀ ਪਾ ਲਿਆ ਮੋਚ ਪੰਜ ਕਿ ਮਿੰਟਾਂ ਮਗਰੋਂ ਫੇਰ ਕੇ ਉਹ ਵੀ ਪਾ ਲਿਆ ਮੈਂ ਖਾਣ ਦਾ ਆਪਣਾ ਟਾਈਮ ਟੇਬਲ ਸੈੱਟ ਕਰੋ ਜਿਵੇਂ ਕਿ ਆਪਾਂ ਸਵੇਰੇ ਖਾਣਾ ਹੈ ਫਿਰ ਫਿਰ ਆਪਾਂ 12 ਵਜੇ ਖਾਣਾ ਹੈ ਫਿਰ ਆਪਾਂ 4 ਵਜੇ ਖਾਣਾ ਹੈ ਫਿਰ ਆਪਾਂ 6 ਵਜੇ ਖਾਣਾ ਹੈ ਇਦਾਂ ਟਾਈਮ ਸੈੱਟ ਕਰੋ ਬਿੰਦੇ ਦੋ ਦੋ ਮਿੰਟਾਂ ਮਗਰੋਂ ਖਾਣ ਨਾਲ ਹੀ ਆਪਣੀ ਫੈਟ ਵੱਧਦੀ ਹੈ ਕਿਉਂਕਿ ਕੰਮ ਆਪਾਂ ਵਰਕਆਊਟ ਆਪਣਾ ਘਟਾਤਾ ਖਾਣਾ ਆਪਣਾ ਵੱਧ ਚੁੱਕਿਆ ਖਾਣਾ ਸਾਰਾ ਫੈਟ ਵਾਲਾ ਕੰਮ ਸਾਰਾ ਬ ਤਪੀਜ਼ ਹਨਾ ਇਹ ਜ਼ਰੂਰ ਕਰਿਆ ਕਰੋ ਆਪਣੀ ਜ਼ਿੰਦਗੀ ਵਾਸਤੇ ਆਪਾਂ ਨੇ ਕਰਨਾ ਕਿਸੇ ਵਾਸਤੇ ਨਹੀਂ ਕਰਨਾ ਹੁੰਦਾ ਇਹ ਆਪਾਂ ਫਿੱਟ ਹੋਵਾਂਗੇ ਤਾਂ ਕਹਿੰਦੇ ਜੇ ਸਰੀਰ ਤੰਦਰੁਸਤ ਹੈ ਨਾ ਫਿਰ ਕਹਿੰਦੇ ਕੁਲੀ ਦੇ ਵਿੱਚ ਵੀ ਆਨੰਦ ਆਉਂਦਾ ਜੇ ਸਰੀਰ ਤੰਦਰੁਸਤ ਨਹੀਂ ਫਿਰ ਚਾਹੇ ਮਹਿਲਾਂ ਦੇ ਵਿੱਚ ਰਹੀਏ ਤਾਂ ਵੀ ਆਪਾਂ ਨੂੰ ਕੁਝ ਨਹੀਂ ਹਾਸਿਲ ਹੁੰਦਾ ਇਹ ਮੈਂ ਖੁਦ ਤੇ ਜੋ ਹਨਾ ਵਰਤ ਆਉਣੀ ਆ ਖੋਤੇ ਜੋ ਵਰਤਦੀਆਂ ਚੀਜ਼ਾਂ ਮੈਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਆ ਤਾਂ ਪਲੀਜ਼ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ